DD Punjabi ਦੇ ਪ੍ਰੋਗਰਾਮ ਖੇਡ ਸੰਸਾਰ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਕੌਮੀ ਖੇਡ ਹਾਕੀ ਸੰਬੰਧੀ ਆਪਾਂ ਅਕਸਰ ਗੱਲ ਕਰਦੇ ਹਾਂ, ਜ਼ਿੰਮੇਵਾਰੀ ਦੇ ਨਾਲ ਗੱਲ ਕਰਨੀ ਬਣਦੀ ਹੈ ਤੇ ਅੱਜ ਅਸੀਂ ਸਟੂਡੀਓ ਤੋਂ ਬਾਹਰ ਆ ਕੇ ਹਾਕੀ ਦੀ ਖੇਡ ਸੰਬੰਧੀ ਗੱਲ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਬਹੁਤ ਹੀ ਵਕਾਰੀ ਇੱਕ ਖੇਡ ਮੈਦਾਨ ਦੇ ਵਿੱਚੋਂ ਹਾਕੀ ਦੇ ਦ੍ਰਿਸ਼ ਤੁਹਾਨੂੰ ਵਿਖਾ ਰਹੇ ਹਾਂ। ਇਹ ਮੈਦਾਨ ਹੈ ਜਲੰਧਰ ਦਾ ਬੇਹੱਦ ਪ੍ਰਸਿੱਧ ਸੁਰਜੀਤ ਹਾਕੀ ਸਟੇਡੀਅਮ, ਜਿੱਥੇ ਕਿ ਇੱਕ ਬਹੁਤ ਹੀ ਵੱਡੇ ਕੌਮੀ ਟੂਰਨਾਮੈਂਟ ਦੇ ਮੁਕਾਬਲੇ ਪਿਛਲੇ ਦਿਨੀ ਸ਼ੁਰੂ ਹੋਏ। ਉਸ ਟੂਰਨਾਮੈਂਟ ਦੇ ਮੁਕਾਮ ਵਿੱਚ ਹੁਣ ਫਾਈਨਲ ਮੁਕਾਬਲੇ ਅੱਜ ਖੇਡੇ ਜਾ ਰਹੇ ਨੇ ਤੇ ਉਸ ਮੌਕੇ ਅੱਜ ਅਸੀਂ ਇਸ ਸਟੇਡੀਅਮ ਵਿਖੇ ਪਹੁੰਚੇ ਹਾਂ। 14ਵੀਂ ਜੂਨੀਅਰ ਪੁਰਸ਼ ਹਾਕੀ ਚੈਂਪੀਅਨਸ਼ਿਪ ਦੇ ਫਾਈਨਲ ਮੈਚ ਅੱਜ ਖੇਡੇ ਜਾ ਰਹੇ ਨੇ ਤੇ ਉਹਨਾਂ ਸੰਬੰਧੀ ਗੱਲ ਕਰਨ ਲਈ ਅੱਜ ਅਸੀਂ ਓਲੰਪੀਅਨ ਸੁਰਜੀਤ ਹਾਕੀ ਸਟੇਡੀਅਮ ਜਲੰਧਰ ਵਿਖੇ ਆਏ ਹਾਂ। ਬੜੇ ਮਾਣ ਵਾਲੀ ਗੱਲ ਹੈ, ਬੜੀ ਮਹੱਤਵਪੂਰਨ ਗੱਲ ਹੈ ਕਿ ਇਸ ਕੌਮੀ ਪੱਧਰ ਦੇ ਟੂਰਨਾਮੈਂਟ ਦੇ ਮੁਕਾਬਲੇ ਪੰਜਾਬ ਵਿੱਚ ਆਏ ਨੇ। ਹਾਕੀ ਪੰਜਾਬ ਨੂੰ ਇਸ ਦੀ ਜ਼ਿੰਮੇਵਾਰੀ ਮਿਲੀ ਹੈ, ਜਿਸ ਨੂੰ ਹਾਕੀ ਪੰਜਾਬ ਨੇ ਬਾਖੂਬੀ ਨਿਭਾਇਆ ਹੈ ਅਤੇ ਇਸ ਟੂਰਨਾਮੈਂਟ ਦੇ ਵੱਖ-ਵੱਖ ਪਹਿਲੂਆਂ ਬਾਰੇ, ਇਸ ਦੇ ਆਯੋਜਨ ਸੰਬੰਧੀ ਜੋ ਜੋ ਤਿਆਰੀਆਂ ਪਿਛਲੇ ਦਿਨੀ ਕੀਤੀਆਂ ਗਈਆਂ ਤੇ ਇਸ ਟੂਰਨਾਮੈਂਟ ਵਿੱਚ ਹਿੱਸਾ ਲੈਣ ਆਈਆਂ ਟੀਮਾਂ, ਉਹਨਾਂ ਦੇ ਕੋਚ ਸਾਹਿਬਾਨ ਦੇ ਨਾਲ ਵੀ ਗੱਲ ਕਰਾਂਗੇ ਅੱਜ ਦੇ ਇਸ ਸਮੁੱਚੇ ਤਾਜ਼ਾ ਤਰੀਨ ਅੰਕ ਦੇ ਨਾਲ। ਜਲੰਧਰ Doordarshan ਦੇ ਪ੍ਰੋਗਰਾਮ ਖੇਡ ਸੰਸਾਰ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਸੁਰਜੀਤ ਹਾਕੀ ਸਟੇਡੀਅਮ ਜਲੰਧਰ ਵਿਖੇ, ਜਿੱਥੇ ਕਿ 14ਵੀਂ ਜੂਨੀਅਰ ਪੁਰਸ਼ ਹਾਕੀ ਚੈਂਪੀਅਨਸ਼ਿਪ ਦੇ ਮੁਕਾਬਲੇ ਚੱਲ ਰਹੇ ਨੇ। ਫਾਈਨਲ ਮੁਕਾਬਲੇ ਅੱਜ ਖੇਡੇ ਜਾ ਰਹੇ ਨੇ ਤੇ ਇਸ ਮੌਕੇ ਅਸੀਂ ਹਾਕੀ ਦੀ ਖੇਡ ਸੰਬੰਧੀ, ਇਸ ਟੂਰਨਾਮੈਂਟ ਸੰਬੰਧੀ ਅਤੇ ਪੰਜਾਬ ਵਿੱਚ ਹਾਕੀ ਦੀ ਸਥਿਤੀ ਇਸ ਸੰਬੰਧੀ ਵੀ ਗੱਲ ਕਰਾਂਗੇ। ਤੇ ਇਸ ਗੱਲਬਾਤ ਨੂੰ ਕਰਨ ਦੇ ਲਈ ਸਾਡੇ ਕੋਲ ਇਸ ਵੇਲੇ ਮੌਜੂਦ ਨੇ ਸਰਦਾਰ Amrik Singh Puar, secretary general hockey Punjab, ਅਤੇ ਉਹਨਾਂ ਤੋਂ ਅੱਜ ਦੇ ਇਸ ਮੁਕਾਬਲੇ ਬਾਰੇ ਅਤੇ ਹਾਕੀ ਦੇ ਇਸ ਆਯੋਜਨ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ। ਸੋ ਸਭ ਤੋਂ ਪਹਿਲਾਂ ਅਮਰੀਕ ਸਿੰਘ ਪੁਆਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ ਜਲੰਧਰ Doordarshan ਦਾ, ਤੁਸੀਂ ਅੱਜ ਇੱਥੇ ਆਏ ਹੋ।
ਜੀ।
ਮੈਂ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਕਿ ਜਿਹੜੀ ਸਾਡੀ ਹਾਕੀ ਇੰਡੀਆ ਇਹ ਬ੍ਰੌਂਜ਼ ਮੈਡਲ ਲੈ ਕੇ ਆਈ ਆ ਪੈਰਿਸ ਵਿੱਚ, ਔਰ ਉਸ ਤੋਂ ਪਹਿਲਾਂ ਟੋਕੀਓ ਵਿੱਚ ਵੀ ਸਾਡਾ ਬ੍ਰੌਂਜ਼ ਮੈਡਲ ਸੀ, ਜਿਹੜੀ 41 ਸਾਲਾਂ ਬਾਅਦ ਇੱਕ ਰਿਕਾਰਡ ਹੋਇਆ। ਔਰ ਸਾਡੀ ਅਸੀਂ ਬਹੁਤ ਹੀ ਮਾਣ ਸਾਨੂੰ ਮਹਿਸੂਸ ਹੈ ਕਿ ਸਾਡੀ ਜਿਹੜੀ ਇੰਡੀਅਨ ਹਾਕੀ ਵਿੱਚ ਸਾਡੇ ਟੋਕੀਓ ਓਲੰਪਿਕ ਵਿੱਚ 10 ਪਲੇਅਰ ਸਨ ਪੰਜਾਬ ਦੇ ਔਰ ਇਸ ਓਲੰਪਿਕ ਵਿੱਚ ਵੀ ਸਾਡੇ 8 ਪਲੇਇੰਗ ਸੀ ਅਤੇ 2 ਰਿਜ਼ਰਵ ਸੀ।
ਜੀ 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 ਜੀ
ਸੋ ਬਹੁਤ ਚੰਗਾ ਕਿ ਸਾਡਾ ਪੰਜਾਬ ਹਾਕੀ ਪਲੇ ਕਰ ਰਹੇ ਨੇ।
ਜੀ
ਉਹਦਾ ਤੁਸੀਂ ਤੁਹਾਨੂੰ ਦੇਖ ਹੀ ਰਹੇ ਕਿ ਅਸੀਂ ਜਿਹੜੀ ਆ 14ਵੀਂ ਜੂਨੀਅਰ ਹਾਕੀ ਨੈਸ਼ਨਲ ਜਿਹੜੀ ਆ ਸਾਨੂੰ ਹਾਕੀ ਇੰਡੀਆ ਨੇ ਅਲਾਟ ਕੀਤੀ ਹੈ, ਉਹ ਅੱਛੀ ਬਹੁਤ ਬਾਖੂਬੀ ਅੱਛੀ ਤਰ੍ਹਾਂ ਅਸੀਂ ਕੰਡਕਟ ਕਰਾਈ ਹੈ ਅਤੇ ਜਿਹੜੀ ਕਿ ਹਾਕੀ ਇੰਡੀਆ 'ਤੇ ਬੜੀ ਸੈਟਿਸਫਾਈ ਹੈ ਅਤੇ ਸਾਡੇ ਜਿਹੜੇ ਜਿੰਨੀਆਂ ਟੀਮਾਂ ਨੇ ਪਾਰਟੀਸਪੇਟ ਕੀਤਾ, ਬਹੁਤ ਟੀਮਾਂ ਵੀ ਬਹੁਤ ਖੁਸ਼ ਨੇ, ਕਿਉਂਕਿ ਪਹਿਲੀ ਵਾਰ ਉਹ ਕਹਿੰਦੇ ਕਿ ਜਿਹੜੀ ਇਹ ਇਸ ਤਰ੍ਹਾਂ ਦੀ ਨੈਸ਼ਨਲ ਦੇਖਣ ਨੂੰ ਮਿਲੀ ਹੈ।
ਜੀ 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 ਜੀ
ਔਰ ਤੁਹਾਨੂੰ ਮੈਂ ਦੱਸਾਂਗਾ ਕਿ ਸਾਰੀਆਂ ਟੀਮਾਂ ਨੂੰ ਅਸੀਂ ਇੱਕ ਇੱਕ ਪਲੇਅਰ ਨੂੰ ਉੱਥੇ ਤੋਹਫੇ, ਸ਼ੂਜ਼, ਹਾਕੀਆਂ, ਟੀ ਸ਼ਰਟਾਂ, ਟਰੈਕ ਸੂਟ ਸਾਰਿਆਂ ਨੂੰ ਅਸੀਂ ਦੇ ਕੇ ਤੋਰਿਆ।
ਜੀ ਜੀ
ਸੋ ਬਹੁਤ ਸਾਰੇ ਕੋਚ, ਮੈਨੇਜਰ ਔਰ ਰਹਿਣ ਦਾ, ਖਾਣ ਦਾ ਤੁਹਾਨੂੰ ਪਤਾ ਹੀ ਅਸੀਂ ਵੀ ਕਿ ਪੰਜਾਬੀ ਸਾਡਾ ਬਹੁਤ ਅੱਛਾ ਅਰੇਂਜਮੈਂਟ ਹੁੰਦਾ।
ਜੀ ਹਾਂਜੀ ਹਾਂਜੀ ਹਾਂਜੀ
ਸੋ ਅਸੀਂ ਆਸ ਕਰਦੇ ਹਾਂ ਕਿ ਬੜੇ ਅੱਗੇ ਤੋਂ ਵੀ ਇੱਦਾਂ ਹੀ ਖੁਸ਼ੀ ਖੁਸ਼ੀ ਆਉਣ ਅਤੇ ਖੁਸ਼ੀ ਖੁਸ਼ੀ ਜਾਣ। ਸੋ ਇਹ ਸਾਨੂੰ ਬਹੁਤ ਦੇਰ ਬਾਅਦ ਇਹ ਸਾਨੂੰ ਈਵੈਂਟ ਮਿਲਿਆ, ਪਰ ਅਸੀਂ ਆਸ ਉਹਨਾਂ ਸਾਨੂੰ ਹੁਣ ਇਹ ਵਾਅਦਾ ਕੀਤਾ ਕਿ ਤੁਹਾਨੂੰ ਹਰ ਸਾਲ ਕੋਈ ਨਾ ਕੋਈ ਈਵੈਂਟ, ਕੋਈ ਨੈਸ਼ਨਲ, ਸੀਨੀਅਰ ਨੈਸ਼ਨਲ, ਕੋਈ ਇੰਟਰਨੈਸ਼ਨਲ ਈਵੈਂਟ ਵੀ ਸਾਨੂੰ ਅਲੋਟ ਕਰਨਗੇ।
ਜੀ ਜੀ। ਸੋ ਮੁਕਾਬਲੇ ਚੱਲ ਰਹੇ ਨੇ, ਸਾਡੇ ਮਗਰ ਤੁਸੀਂ ਵੇਖ ਸਕਦੇ ਹੋ ਕਿ ਹਾਕੀ ਖਿਡਾਰੀ ਆਪਣੇ ਜੌਹਰ ਵਿਖਾ ਰਹੇ ਨੇ ਤੇ ਪੰਜਾਬ ਹਾਕੀ ਦੇ ਲਈ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ ਇਸ ਟੂਰਨਾਮੈਂਟ ਨੂੰ ਮਿਲਣਾ, ਫਿਰ ਨਿਭਾਉਣਾ, ਉਹਦੇ ਲਈ ਬਹੁਤ ਪ੍ਰਬੰਧ ਵੀ ਕੀਤੇ ਤੁਸੀਂ, ਜਿਵੇਂ ਕਿ ਉਹਦਾ ਜ਼ਿਕਰ ਕੀਤਾ। ਸੋ ਪੰਜਾਬ ਦੀ ਹਾਕੀ ਦੇ ਲਈ ਕਿੰਨੇ ਮਾਇਨੇ ਰੱਖਦਾ ਇਹੋ ਜਿਹਾ ਟੂਰਨਾਮੈਂਟ ਪੰਜਾਬ ਵਿੱਚ ਹੋਣਾ, ਜਲੰਧਰ ਵਿੱਚ ਹੋਣਾ, ਜਿਹੜਾ ਕਿ ਹਾਕੀ ਦਾ ਗੜ੍ਹ ਮੰਨਿਆ ਜਾਂਦਾ ਹੈ ਸਾਡਾ ਜਲੰਧਰ ਸ਼ਹਿਰ। ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੀ ਇਹਦੇ ਮਾਇਨੇ ਨੇ, ਇਹਦੀ ਕੀ ਮਹੱਤਤਾ ਬਣਦੀ ਹੈ ਹਾਕੀ ਪੰਜਾਬ ਦੇ ਲਈ?
ਦੇਖੋ, ਤੁਸੀਂ ਇਹ ਬੜੀ ਵਧੀਆ ਗੱਲ ਕੀਤੀ ਹੈ ਕਿ ਜਿਹੜੀ ਇਹ ਸਾਡਾ ਜਲੰਧਰ ਹੈ, ਇਹ ਇੱਕ ਹਾਕੀ ਦੀ ਹੱਬ ਹੈ, ਹਾਕੀ ਦਾ ਸੈਂਟਰ ਹੈ।
ਜੀ
ਇਹਦੇ ਵਿੱਚ ਸਾਡੀਆਂ ਕਾਫੀ ਡਿਪਾਰਟਮੈਂਟ ਟੀਮਾਂ, Punjab Police, BSF, Punjab and Sind Bank, Punjab National Bank, CRPF, ITBP ਔਰ ਆਰਮੀ ਲੈਵਲ ਵੀ ਉਹਨਾਂ ਦਾ ਵੀ ਆਲਮੋਸਟ ਇੱਥੇ ਸੈਂਟਰ ਹੈ।
ਜੀ ਜੀ ਜੀ
ਸੋ ਕਾਫੀ ਉਹਨਾਂ ਦੀਆਂ ਔਰ ਬਾਕੀ ਸਾਡੇ ਕਾਲਜਸ, ਯੂਨੀਵਰਸਿਟੀ, ਅਕੈਡਮੀਆਂ ਵੀ ਇੱਥੇ ਨੇ।
ਜੀ
ਸੁਰਜੀਤ ਅਕੈਡਮੀ ਸਾਡੀ ਸਰਕਾਰ ਦੀ ਹੈ, ਉਹ ਵੀ ਇੱਥੇ ਬੱਚੇ 100 125 ਬੱਚਾ ਇੱਥੇ ਪ੍ਰੈਕਟਿਸ ਕਰਦਾ।
ਜੀ
ਇੱਥੇ ਨਾਲ ਸਾਡਾ ਮਿੱਠਾਪੁਰ ਹੈ, ਮਿੱਠਾਪੁਰ 100 125 ਬੱਚਾ ਜਿਹੜਾ ਅਕੈਡਮੀ ਚੱਲ ਰਹੀ ਹੈ।
ਜੀ ਜੀ
ਸੋ ਬਹੁਤ ਅੱਛਾ ਮਾਹੌਲ ਹੈ, ਪਰ ਇਹੋ ਜਿਹਾ ਈਵੈਂਟ ਦੀ ਜ਼ਰੂਰਤ ਸੀ ਜਿਹੜੀ ਸਾਨੂੰ ਇਹ ਈਵੈਂਟ ਮਿਲਿਆ।
ਜੀ
ਤੁਸੀਂ ਜਿਵੇਂ ਕਿਹਾ ਕਿ 29 ਟੀਮਾਂ ਸਾਰੇ ਸਟੇਟਾਂ ਦੀਆਂ ਸਨ, ਤੋ ਉਹਨਾਂ ਟੀਮਾਂ ਨੂੰ ਉਹਨਾਂ ਨੂੰ ਅਕੋਮੋਡੇਟ ਕਰਨਾ, ਦਾ ਖਾਣੇ ਦਾ ਪ੍ਰਬੰਧ ਕਰਨਾ ਹੈ ਬੜੀ ਮੁਸ਼ਕਲ ਗੱਲ ਹੈ, ਪਰ ਅਸੀਂ ਬਾਖੂਬੀ ਬਹੁਤ ਅੱਛੀ ਤਰ੍ਹਾਂ ਇਹ ਕੀਤਾ ਅਤੇ ਜਿਹੜਾ ਸਾਰਿਆਂ ਤੋਂ ਮੈਂ ਪਹਿਲਾਂ ਦੱਸਿਆ ਐਪਰੀਸ਼ੀਏਟ ਕੀਤਾ।
ਜੀ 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 ਜੀ
ਸੋ ਅਸੀਂ ਇਹੀ ਆਸ ਕਰਾਂਗੇ ਸਾਨੂੰ ਇਹੋ ਜਿਹੇ ਇਵੈਂਟ ਮਿਲਣ।
ਜੀ।
ਤੇ ਜਦੋਂ ਆਪਾਂ ਗੱਲ ਕੀਤੀ ਕਿ ਪੰਜਾਬ ਦੀ ਹਾਕੀ ਦੇ ਲਈ ਬੜੀ ਅਹਿਮੀਅਤ ਹੈ ਇਸ ਟੂਰਨਾਮੈਂਟ ਦੀ, ਪੰਜਾਬ ਦਾ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ, ਸਾਡੇ ਖਿਡਾਰੀ ਵੱਡੀ ਗਿਣਤੀ ਵਿੱਚ ਕੌਮੀ ਟੀਮ 'ਚ ਪਹੁੰਚਦੇ ਰਹੇ ਨੇ ਤੇ ਇਹ ਵੀ ਗੱਲ ਹੈ ਕਿ ਜਦੋਂ ਪੰਜਾਬ ਦੇ ਖਿਡਾਰੀ ਜ਼ਿਆਦਾ ਪਹੁੰਚੇ ਆ ਟੀਮ 'ਚ ਤਾਂ ਸਾਡੀ ਟੀਮ ਕੌਮਾਂਤਰੀ ਪੱਧਰ ਤੇ ਪ੍ਰਾਪਤੀਆਂ ਵੀ ਚੰਗੀਆਂ ਕਰਦੀ ਰਹੀ ਹੈ।
ਰਿਜ਼ਲਟ ਅੱਛਾ ਆਇਆ ਜੀ।
ਸੋ ਇਸ ਵੇਲੇ ਮੌਜੂਦਾ ਸਮੇਂ ਪੰਜਾਬ ਦੀ ਹਾਕੀ ਜਾਂ ਪੰਜਾਬ ਦੇ ਜਿਹੜੇ ਨੌਜਵਾਨ ਖਿਡਾਰੀ ਉੱਭਰ ਕੇ ਆ ਰਹੇ ਨੇ, ਉਹਨਾਂ ਦਾ ਭਵਿੱਖ ਤੁਸੀਂ ਕਿਹੋ ਜਿਹਾ ਵੇਖਦੇ ਹੋ?
ਦੇਖੋ, ਤੁਹਾਨੂੰ ਮੈਂ ਦੱਸਣ ਦੀ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਪਿਛਲੇ 10 ਪਲੇਅਰ ਜਿਹੜੇ ਓਲੰਪਿਕ ਖੇਡਣ ਗਏ ਸੀਗੇ, ਬ੍ਰੌਂਜ਼ ਮੈਡਲ ਸੀ, ਪੰਜਾਬ ਗੌਰਮੈਂਟ ਉਹਨਾਂ ਨੂੰ ਗਜ਼ਟਿਡ ਅਫਸਰ, 5-6 ਜਿਹੜੇ ਖਿਡਾਰੀ ਉਹਨਾਂ ਨੂੰ DYSP Punjab ਪੁਲਿਸ ਭਰਤੀ ਹੋ ਗਏ ਅਤੇ 3-4 ਜਿਹੜੇ ਆ ਪਲੇਅਰ ਉਹ PCS select ਹੋ ਗਏ।
ਜੀ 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 ਜੀ
ਸੋ ਬਹੁਤ ਚੰਗੀ ਗੱਲ ਹੈ ਜਦੋਂ ਬੱਚੇ ਇਹੋ ਜਿਹਾ ਬੂਸਟਰ ਮਿਲੇ ਤਾਂ ਆਉਣ ਵਾਲੇ ਭਵਿੱਖ ਸਾਰਿਆਂ ਦਾ ਸਿਕਿਉਰ ਹੋਵੇ ਅਤੇ ਸਾਰੇ ਬੱਚੇ ਹਾਕੀ ਵੱਲ ਜ਼ਿਆਦਾ ਮੋੜ ਹੋਏਗਾ, ਕਿਉਂਕਿ ਬੱਚਿਆਂ ਦੇ ਬੱਚੇ ਔਰ ਉਹਨਾਂ ਦੇ ਪੇਰੈਂਟਸ ਵੀ ਚਾਹੁਣਗੇ ਕਿ ਸਾਡੇ ਬੱਚੇ ਹਾਕੀ ਖੇਡਣ, ਕਿਉਂਕਿ ਜੇ ਤੁਹਾਡਾ ਕੈਰੀਅਰ ਸੇਫ ਹੈ ਤਾਂ ਹਰ ਪੇਰੈਂਟ ਚਾਹੇਗਾ ਕਿ ਸਾਡਾ ਬੱਚਾ ਹਾਕੀ 'ਚ ਆਵੇ।
ਜੀ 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 ਜੀ
ਸੋ ਇਸ ਓਲੰਪਿਕਸ ਤੋਂ ਬਾਅਦ ਸਾਡੀਆਂ ਹਾਕੀ ਗਰਾਊਂਡਾਂ 'ਚ ਕਾਫੀ ਉਤਸ਼ਾਹ ਹੋਇਆ ਅਤੇ ਕਾਫੀ ਰਸ਼ ਵੱਧ ਗਿਆ ਬੱਚਿਆਂ ਦਾ।
ਜੀ ਜੀ। ਸੋ ਭਾਰਤ ਦੀ ਕੌਮੀ ਹਾਕੀ ਟੀਮ ਨੇ ਜਿੱਥੇ ਪਹਿਲਾਂ ਓਲੰਪਿਕ ਖੇਡਾਂ 'ਚ ਪ੍ਰਾਪਤੀ ਕੀਤੀ, ਉਸ ਤੋਂ ਬਾਅਦ ਏਸ਼ੀਅਨ ਚੈਂਪੀਅਨਸ ਟਰਾਫੀ ਦਾ ਵੀ ਖਿਤਾਬ ਜਿੱਤਿਆ। ਉਹਦਾ ਸੁਭਾਵਿਕ ਤੌਰ ਤੇ ਅਸਰ ਪੈਂਦਾ ਹੈ ਨੌਜਵਾਨ ਪੀੜ੍ਹੀ ਤੇ, ਉਹ ਵੀ ਖੇਡ ਵੱਲ ਜੁੜਨ ਦੇ ਲਈ ਉਤਸ਼ਾਹਿਤ ਹੁੰਦੇ ਨੇ। ਤੇ ਗੱਲ ਹੁਣ ਆਪਾਂ ਭਾਰਤੀ ਹਾਕੀ ਟੀਮ ਦੀ ਕਰੀਏ ਤਾਂ ਉਸਨੇ ਪਹਿਲਾਂ ਓਲੰਪਿਕ ਖੇਡਾਂ ਵਿੱਚ ਲਗਾਤਾਰ ਦੋ ਵਾਰ ਮੈਡਲ ਜਿੱਤਿਆ ਤੇ ਉਸ ਤੋਂ ਬਾਅਦ ਏਸ਼ੀਅਨ ਚੈਂਪੀਅਨਸ ਟਰਾਫੀ ਦਾ ਖਿਤਾਬ ਵੀ ਜਿੱਤਿਆ। ਸੋ ਤੁਹਾਨੂੰ ਇਹ ਚੀਜ਼ ਨੂੰ ਤੁਸੀਂ ਸਹਿਮਤ ਹੋ ਇਸ ਚੀਜ਼ ਨਾਲ ਕਿ ਭਾਰਤੀ ਹਾਕੀ ਟੀਮ ਜਿਹੜੀ ਮੁੜ ਲੀਹਾਂ ਉੱਤੇ ਆ ਰਹੀ ਹੈ ਤੇ ਕੌਮਾਂਤਰੀ ਪੱਧਰ ਉੱਤੇ ਜਿਹੜਾ ਮੁਕਾਮ ਕਿਸੇ ਵੇਲੇ ਸਾਡਾ ਹੁੰਦਾ ਸੀ ਉਸ ਨੂੰ ਦੁਬਾਰਾ ਹਾਸਲ ਕਰਨ ਵੱਲ ਹੁਣ ਵੱਧ ਰਹੀ ਹੈ?
ਦੇਖੋ ਕਿ ਜਿਹੜੀ ਅੱਜ ਜੂਨੀਅਰ ਨੈਸ਼ਨਲ ਫਾਈਨਲ ਹੋਣਾ, ਸਾਡੀ ਪੰਜਾਬ ਹਾਕੀ ਜੂਨੀਅਰ ਕਾਫੀ 11 ਸਾਲ ਤੋਂ ਬਾਅਦ ਅੱਜ ਫਾਈਨਲ ਖੇਡ ਰਹੀ ਹੈ।
ਜੀ ਜੀ
ਜੇ ਬੱਚੇ ਖੇਡਣਗੇ, ਬਹੁਤ ਅੱਛਾ ਪਲੇਟਫਾਰਮ ਹੈ ਜਿਹੜਾ ਜੂਨੀਅਰ ਹੈ, ਇਹਨਾਂ ਨੇ ਹੀ ਜੂਨੀਅਰ ਵਰਲਡ ਕੱਪ, ਇਹਨਾਂ ਨੇ ਹੀ ਸੀਨੀਅਰ ਖੇਡਣਾ।
ਜੀ
ਸੋ ਜੇ ਇਸ ਲੈਵਲ ਦਾ ਸਾਡਾ ਸਟਾਫ ਹੋਏਗਾ, ਔਰ ਹਾਕੀ ਇੰਡੀਆ ਦਾ ਮੈਨੂੰ 2 ਹਫ਼ਤੇ ਪਹਿਲਾਂ ਫੋਨ ਉਹਨਾਂ ਦੇ ਅਫੀਸ਼ੀਅਲ ਦਾ ਆਇਆ ਸੀ, ਉਹਨਾਂ ਦੀ ਵਰਡਿੰਗ ਸੀ ਜੇ ਹਾਕੀ ਪੰਜਾਬ ਹਾਕੀ ਹੈ, ਪੰਜਾਬ ਹੈ ਤਾਂ ਇੰਡੀਆ ਹੈ, ਜੇ ਨਹੀਂ ਹੈ ਤਾਂ ਫਿਰ ਕੁਛ ਨਹੀਂ।
ਜੀ ਜੀ।
ਸੋ ਇਹ ਬੜੀ ਸਾਡੀ ਮਾਣ ਵਾਲੀ ਗੱਲ ਹੈ ਕਿ ਜੇ ਸਾਡੇ ਬੱਚੇ ਠੀਕ ਖੇਡਣਗੇ ਤਾਂ ਇੰਡੀਆ ਵੀ ਉਹਦੇ ਨਾਲ ਉੱਤੇ ਰਹੇਗਾ ਅਤੇ ਉਹ ਦਿਨ ਦੂਰ ਨਹੀਂ ਕਿ ਅਸੀਂ ਹਾਕੀ 'ਚ ਗੋਲਡ ਵੀ ਲੈ ਲਾਂਗੇ।
ਜੀ ਜੀ। ਅਮਰੀਕ ਸਿੰਘ ਪਵਾਰ ਹੋਰਾਂ ਨੇ ਤੁਹਾਨੂੰ ਤਫਸੀਲ ਵਿੱਚ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਜੋ ਉਪਰਾਲੇ ਹੋ ਰਹੇ ਨੇ। ਸੋ ਆਸ ਕਰਦੇ ਹਾਂ ਕਿ ਉਪਰਾਲੇ ਜਾਰੀ ਰਹਿਣਗੇ। ਸਾਡਿਆਂ ਸਾਰਿਆਂ ਦੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ, ਹਾਕੀ ਪੰਜਾਬ ਦੇ ਨਾਲ ਨੇ, ਹਾਕੀ ਇੰਡੀਆ ਦੇ ਨਾਲ ਨੇ। ਤੁਸੀਂ ਸਾਡੇ ਲਈ ਸਮਾਂ ਕੱਢਿਆ ਅੱਜ ਦੇ ਇਸ ਆਯੋਜਨ ਵਿੱਚੋਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਦਰਸ਼ਕਾਂ ਦਾ ਅਤੇ Doordarshan ਜਲੰਧਰ ਦਾ, ਤੁਸੀਂ ਇੱਥੇ ਮੌਕਾ ਕੱਢ ਕੇ ਆਏ ਹੋ। ਅਸੀਂ ਇਹੀ ਆਸ ਕਰਦੇ ਕਿ ਇੱਥੇ ਤੁਸੀਂ ਹਾਕੀ ਲਈ ਇਹਨੂੰ ਹੋਰ ਇੰਪਰੂਵਮੈਂਟ ਲਈ ਸਾਨੂੰ ਸਾਡਾ ਸਾਥ ਦਿੰਦੇ ਰਹੋ ਤਾਂ ਅਸੀਂ ਆਪਣਾ ਕੰਮ ਕਰਦੇ ਰਹੀਏ।
ਜੀ
ਬਹੁਤ ਬਹੁਤ ਮਿਹਰਬਾਨੀ, thank you.
ਜ਼ਰੂਰ। ਪ੍ਰੋਗਰਾਮ ਦੇ ਵਿੱਚ ਹੁਣ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਓਲੰਪੀਅਨ ਸੰਜੀਵ ਕੁਮਾਰ ਜੀ।
ਜਿਨ੍ਹਾਂ ਨੇ ਸਭ ਤੋਂ ਵੱਡੇ ਹਾਕੀ ਦੇ ਕੌਮਾਂਤਰੀ ਮੰਚ ਉੱਤੇ ਭਾਰਤ ਦੀ ਪ੍ਰਤੀਨਿਧਤਾ ਕੀਤੀ ਹੋਈ ਹੈ ਤੇ ਹੁਣ ਹਾਕੀ ਪੰਜਾਬ ਦੇ ਵਿੱਚ ਵੀ ਖਜ਼ਾਨਚੀ ਵਜੋਂ ਇੱਕ ਅਹਿਮ ਜ਼ਿੰਮੇਵਾਰੀ ਨਿਭਾ ਰਹੇ ਨੇ। ਸੋ ਬਹੁਤ ਬਹੁਤ ਸਵਾਗਤ ਓਲੰਪੀਅਨ ਸੰਜੀਵ ਕੁਮਾਰ ਜੀ ਸਾਡੇ ਪ੍ਰੋਗਰਾਮ ਦੇ ਵਿੱਚ।
Thank you sir, thank you sir, thank you.
ਸੋ ਤੁਹਾਡੇ ਨਾਲ ਗੱਲ ਸ਼ੁਰੂ ਕਰਾਂਗੇ ਕਿ ਹਾਕੀ ਪੰਜਾਬ ਦੇ ਵਿੱਚ ਤੁਹਾਡੀ ਜਿਹੜੀ ਜ਼ਿੰਮੇਵਾਰੀ ਹੈ, ਤੁਸੀਂ ਪਹਿਲਾਂ ਹਾਕੀ ਦੇ ਮੈਦਾਨ ਵਿੱਚ ਜ਼ਿੰਮੇਵਾਰੀ ਨਿਭਾਈ ਹੈ, ਦੇਸ਼ ਦੀ ਪ੍ਰਤੀਨਿਧਤਾ ਕੀਤੀ ਹੈ ਤੇ ਹੁਣ ਤੁਸੀਂ ਹਾਕੀ ਪੰਜਾਬ ਦੇ ਵਿੱਚ ਵੀ ਜ਼ਿੰਮੇਵਾਰੀ ਨਿਭਾ ਰਹੇ ਹੋ। ਉਸ ਜ਼ਿੰਮੇਵਾਰੀ ਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ।
ਸਾਡੀ ਜਿਹੜੀ ਹਾਕੀ ਪੰਜਾਬ ਹੈ, ਉਹਦਾ ਬਹੁਤ ਹੀ ਵੱਡਾ ਸਾਡਾ ਤਾਲਮੇਲ ਹੈ ਔਰ ਬੜੀ ਵੱਡੀ ਕੰਟਰੀਬਿਊਸ਼ਨ ਹੈ।
ਜੀ।
ਸਾਡੇ ਜਿਹੜੇ ਹਾਕੀ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਸ਼੍ਰੀ ਨਿਤਿਨ ਕੋਹਲੀ ਜੀ ਨੇ ਅਤੇ ਜਿਹੜੇ ਜਨਰਲ ਸੈਕਟਰੀ ਨੇ ਸ਼੍ਰੀ ਸਰਦਾਰ ਅਮਰੀਕ ਸਿੰਘ ਕੁਮਾਰ ਜੀ ਨੇ ਔਰ ਸਾਡੇ ਹੋਰ ਵੀ ਜਿਹੜੇ ਐਗਜ਼ੀਕਿਊਟਿਵ ਮੈਂਬਰ ਨੇ, ਹੋਰ ਸਾਡੇ ਡਿਸਟ੍ਰਿਕਟ ਦੇ ਜਿਹੜੇ ਆ, ਉਹਨਾਂ ਦਾ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ, ਜਿਹੜੀ ਸਾਨੂੰ ਹਾਕੀ ਇੰਡੀਆ ਨੇ ਸਾਨੂੰ ਇਹ ਨੈਸ਼ਨਲ ਪ੍ਰੋਵਾਈਡ ਕੀਤੀ ਹੈ ਔਰ ਇਹਨੂੰ ਆਪਾਂ ਬਖੂਬੀ ਨਾਲ ਨਿਭਾ ਰਹੇ ਹਾਂ ਔਰ ਬਹੁਤ ਵਧੀਆ ਤਰੀਕੇ ਨਾਲ ਆਪਾਂ ਰਲ ਮਿਲ ਕੇ ਸਾਰੇ ਇਹਨੂੰ ਨਿਭਾ ਰਹੇ ਹਾਂ।
ਜੀ। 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 ਸੋ ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਕਿ 14ਵੀਂ ਨੈਸ਼ਨਲ ਪੁਰਸ਼ ਜੂਨੀਅਰ ਹਾਕੀ ਚੈਂਪੀਅਨਸ਼ਿਪ ਬੜਾ ਇੱਕ ਵੱਡਾ ਟੂਰਨਾਮੈਂਟ ਹੈ ਤੇ ਕਾਫੀ ਇਹਦੀ ਮਹੱਤਤਾ ਹੈ ਤੇ ਇਹਦੀ ਜ਼ਿੰਮੇਵਾਰੀ ਸਾਨੂੰ ਮਿਲੀ ਹੈ, ਪੰਜਾਬ ਨੂੰ ਮਿਲੀ ਹੈ। ਹਾਕੀ ਪੰਜਾਬ ਨੇ ਬਾਖੂਬੀ ਇਸ ਨੂੰ ਨਿਭਾਇਆ। ਸੋ ਇਸ ਨੂੰ ਨਿਭਾਉਣ ਲੱਗਿਆਂ ਜੋ ਤਿਆਰੀਆਂ ਹੋਈਆਂ ਜਾਂ ਜੋ ਵੀ ਪ੍ਰਬੰਧ ਕੀਤੇ ਗਏ, ਉਹਦੇ ਬਾਰੇ ਵੀ ਜ਼ਰੂਰ ਦੱਸੋ, ਕਿਉਂਕਿ ਬੜੀ ਜ਼ਿੰਮੇਵਾਰੀ ਹੁੰਦੀ ਹੈ ਕਿਸੇ ਇਵੈਂਟ ਨੂੰ ਨਿਭਾਉਣਾ। ਮਿਲਣਾ ਅੱਡ ਚੀਜ਼ ਹੈ, ਪਰ ਉਹਨੂੰ ਨਿਭਾਉਣਾ ਇੱਕ ਅਲੱਗ ਚੀਜ਼ ਹੈ। ਇਹਦੇ ਲਈ ਜੋ ਤਿਆਰੀਆਂ ਹੋਈਆਂ,
ਉਹਦੇ ਲਈ ਸਾਡੀ ਤਿਆਰੀਆਂ ਜਿਹੜੀਆਂ ਸੀ, ਆਪਾਂ ਕਾਫੀ ਸਾਨੂੰ ਜਦੋਂ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਅਲੋਟ ਕਰ ਦਿੱਤੀ ਗਈ ਹੈ ਔਰ ਸਾਡੀ ਰੋਜ਼ ਆਪਣਾ ਜ਼ਿਆਦਾਤਰ ਮੀਟਿੰਗਾਂ ਹੁੰਦੀਆਂ ਸੀ।
ਜੀ। ਜੀ।
ਉਹਦੇ ਵਿੱਚ ਸਾਡੇ ਜਿਹੜੇ ਸਰਦਾਰ ਕੁਲਬੀਰ ਸਿੰਘ ਸੈਣੀ ਔਰ ਰਾਜੀ ਸੈਕਟਰੀ ਨੇ, ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ, ਕਿਉਂਕਿ ਉਹ ਵੀ ਕਾਫੀ ਹੈ ਸਟੇਡੀਅਮ ਵਗੈਰਾ ਜਿੱਦਾਂ ਅਸੀਂ ਸਾਰਾ ਦੇਖਿਆ, ਕੰਪੀਟੀਸ਼ਨ ਵਗੈਰਾ ਔਰ ਖਾਣ ਪੀਣ ਦਾ, ਇਹ ਜਿੰਨਾ ਸੀ, ਇਹ ਸਾਡੇ ਪ੍ਰਧਾਨ ਜੀ, ਸਾਡੇ ਸੈਕਟਰੀ ਸਾਹਿਬ ਜਿੰਨੇ ਸੀ, ਸਾਡੇ ਮੈਂਬਰ ਸੀ, ਇਹ ਸਾਰਿਆਂ ਦਾ ਰੋਲ ਔਰ ਸਾਡੀ ਜਿਹੜੀ ਹੈ ਆਪਾਂ ਟੀਮ ਬਣ ਕੇ ਜਿੰਨੇ ਸਾਡੇ ਨਾਲ ਬੰਦੇ ਸਾਡੇ ਜੁੜੇ ਹੈ, ਉਹਨਾਂ ਨੇ ਸਾਰਿਆਂ ਨੇ ਅਕਮੋਡੇਸ਼ਨ, ਖਾਣ ਪੀਣ ਦਾ ਔਰ ਰਹਿਣ ਦਾ ਔਰ ਹਰ ਚੀਜ਼ ਇਹਨਾਂ ਨੂੰ ਚੰਗੀ ਤਰ੍ਹਾਂ ਪ੍ਰੋਵਾਈਡ ਕੀਤੀ ਹੈ।
ਜੀ। ਜੀ। ਜੀ।
ਔਰ ਪਹਿਲੀ ਵਾਰੀ ਹੈਗਾ ਕਿ ਸਾਡੇ ਵਿੱਚ 29 ਟੀਮਾਂ ਜਿਹੜੀਆਂ ਪਾਰਟੀਸਪੇਟ ਕੀਤੀਆਂ।
ਜੀ। ਜੀ।
ਹਾਲਾਂਕਿ ਕਈ ਵਾਰੀ ਉੱਥੇ ਟੀਮਾਂ ਮਿਸ ਕਰ ਜਾਂਦੀਆਂ, ਪਰ ਇੱਥੇ ਸਾਰੀ ਟੀਮਾਂ ਨੇ ਪ੍ਰੋਵਾਈਡ ਕੀਤਾ ਔਰ ਸਾਰੇ ਗਰਵ ਮਹਿਸੂਸ ਕਰ ਰਹੇ ਕਿ ਆਪਾਂ ਪੰਜਾਬ 'ਚ ਖੇਲਣ ਆਏ ਹਾਂ।
ਜੀ। ਜੀ। ਸਾਰੀਆਂ ਟੀਮਾਂ ਜੀ। ਸੋ ਬਹੁਤ ਵੱਡੀ ਗੱਲ ਹੈ ਕਿ ਸਾਰੀਆਂ ਟੀਮਾਂ ਪਹੁੰਚੀਆਂ, ਸਾਰਿਆਂ ਨੇ ਹਿੱਸਾ ਲਿਆ ਤੇ ਬੜੇ ਮਾਣ ਨਾਲ ਇਸ ਟੂਰਨਾਮੈਂਟ ਵਿੱਚ ਹਿੱਸਾ ਲਿਆ। ਤੇ ਇਹ ਬਤੌਰ ਖਜ਼ਾਨਚੀ ਬਹੁਤ ਅਹਿਮ ਜ਼ਿੰਮੇਵਾਰੀ ਹੁੰਦੀ ਹੈ ਕਿ ਸਾਰੇ ਆਰਥਿਕ ਪਹਿਲੂ ਨੂੰ ਵੇਖਣਾ। ਸੋ ਤੁਹਾਡੇ ਮੁਤਾਬਕ ਹਾਕੀ ਪੰਜਾਬ ਦੀ ਗੱਲ ਹੋਵੇ ਜਾਂ ਭਾਰਤੀ ਹਾਕੀ ਦੀ ਗੱਲ ਹੋਵੇ, ਜਿਹੜੇ ਆਰਥਿਕ ਪਹਿਲੂ ਆ ਉਹ ਇਸ ਵੇਲੇ ਕਿਹੋ ਜਿਹੇ ਮੰਨਦੇ ਹੋ ਤੁਸੀਂ, ਮਜ਼ਬੂਤ ਨੇ ਜਾਂ ਇਹਨਾਂ ਨੂੰ ਹੋਰ ਬਿਹਤਰ ਹਾਲੇ ਕੀਤਾ ਜਾ ਸਕਦਾ?
ਬੇਸਿਕਲੀ ਸਾਨੂੰ ਜੇ ਇਸ ਤਰ੍ਹਾਂ ਸਾਨੂੰ ਹਾਕੀ ਪੰਜਾਬ ਹੈ, ਸਾਨੂੰ ਜਿਹੜਾ ਪੈਸਾ ਥੋੜ੍ਹਾ ਬਹੁਤਾ ਸਾਨੂੰ ਹੋਰ ਪ੍ਰੋਵਾਈਡ ਹੋਣਾ ਚਾਹੀਦਾ ਤਾਂ ਕਿ ਇਹਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ ਕਰ ਸਕੀਏ।
ਜੀ। ਜੀ।
ਪਰ ਸਾਨੂੰ ਜਿਹੜੇ ਸਾਡੇ ਜਿਹੜੇ ਆਪਣਾ ਦੋਸਤ ਹੈ, ਹੋਰ ਸਾਡੇ ਜਿਹੜੇ ਮੈਨੂਫੈਕਚਰਸ ਹੈ, ਹੋਰ ਸਾਡੇ ਜਿਹੜੇ ਆਪਣਾ ਸਪਾਂਸਰ ਹੈ, ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤੀ ਹੈ। ਉਹਨਾਂ ਨੇ ਸਾਨੂੰ ਸਪੋਰਟ ਕਰਕੇ ਆਪਾਂ ਪਹਿਲੀ ਵਾਰ ਆ ਕਿ ਹਰ ਇੱਕ ਟੀਮ ਨੂੰ ਇੱਕ ਇੱਕ ਟੀ-ਸ਼ਰਟ, ਇੱਕ ਇੱਕ ਚੱਪਲ, ਔਰ ਉਸ ਤੋਂ ਬਾਅਦ ਜਿੰਨਾ ਵੀ ਹੋਰ technical table, bag, track suit ਔਰ ਹਰ ਚੀਜ਼ ਇਹਨਾਂ ਨੂੰ ਆਪਾਂ ਪ੍ਰੋਵਾਈਡ ਕੀਤੀ ਹੈ। ਔਰ ਆਪਾਂ ਸਪੋਂਸਰ ਜਿਹੜੇ ਹੈ ਸਾਡੇ ਹੈ, ਜਿਹੜੇ ਮੈਨੂਫੈਕਚਰ ਹੈ, ਉਹਨਾਂ ਦਾ ਸਾਡਾ ਬੜਾ ਵੱਡਾ ਯੋਗਦਾਨ ਹੈ ਇਸ ਹਾਕੀ ਪੰਜਾਬ ਦੇ ਦੇਣ ਹੈ ਜੀ।
ਸੋ ਆਪਾਂ ਸੁਣਿਆ ਕਿ ਬਹੁਤ ਵੱਡਾ ਇੱਕ ਆਯੋਜਨ ਹੁੰਦਾ ਹੈ, ਜ਼ਿੰਮੇਵਾਰੀ ਹੁੰਦੀ ਹੈ ਤੇ ਸਾਰਿਆਂ ਦਾ ਨਾਲ ਸਹਿਯੋਗ ਵੀ ਜਿਹੜਾ ਉਹ ਜ਼ਰੂਰੀ ਹੁੰਦਾ ਹੈ। ਤੇ ਜਾਂਦੇ ਜਾਂਦੇ ਬਹੁਤ ਸੰਖੇਪ ਲਫ਼ਜ਼ਾਂ ਦੇ ਵਿੱਚ ਹਾਕੀ ਪੰਜਾਬ ਦੀ ਸਥਿਤੀ, ਪੰਜਾਬ ਵਿੱਚ ਹਾਕੀ ਖਿਡਾਰੀਆਂ ਦੀ ਸਥਿਤੀ ਤੇ ਭੁੰਗਰ ਦੇ ਖਿਡਾਰੀਆਂ ਬਾਰੇ ਤੁਸੀਂ ਕੁਝ ਸੰਦੇਸ਼ ਦੇਣਾ ਚਾਹੋ?
ਦੇਖੋ, ਪਹਿਲੀ ਗੱਲ ਤਾਂ ਮੈਂ ਕਹੂੰਗਾ ਕਿ ਸਾਨੂੰ ਬੜੇ ਇੱਕ ਮਾਣ ਦੀ ਗੱਲ ਹੈ ਪੰਜਾਬ ਨੂੰ, ਸਾਡੇ 10-10 ਪਲੇਅਰ ਜਿਹੜੇ ਹੈ ਓਲੰਪਿਕ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ ਅਤੇ ਦੋ ਵਾਰੀ ਸਾਡਾ ਜੀ ਬ੍ਰੌਂਜ਼ ਮੈਡਲ ਆਇਆ ਹੈ। ਔਰ ਉਸ ਤੋਂ ਬਾਅਦ ਜਿਹੜਾ ਉਹ ਬੱਚਿਆਂ ਨੂੰ, ਉਹਨਾਂ ਮੁੰਡਿਆਂ ਨੂੰ ਦੇਖ ਕੇ ਜਿਹੜੀ ਸਾਡੀ ਯੰਗ ਪਨੀਰੀ ਹੈ ਉਹ ਹੋਰ ਜ਼ਿਆਦਾ ਉਤਸ਼ਾਹਿਤ ਹੋ ਰਹੀ ਹੈ ਔਰ ਹੋਰ ਜ਼ਿਆਦਾ ਗਰਾਊਂਡਾਂ 'ਚ ਜਾ ਰਹੇ ਨੇ। ਅੱਜ ਜਿਹੜੀ ਸਾਡੀ ਜਿਹੜੀ ਹੈ ਹਾਕੀ ਦੀ ਜਿਹੜੀ ਯੂਨੀਅਨ ਟੀਮ ਹੈ, ਕੱਲ੍ਹ ਹਰਿਆਣਾ ਨੂੰ ਹਰਾਇਆ, ਉਹਦੇ ਵਿੱਚ ਪਬਲਿਕ ਦਾ ਬਹੁਤ ਸਪੋਰਟ ਸੀ। ਪਬਲਿਕ ਇੰਨੀ ਆਈ ਹੈ ਕਿ ਉਹਨਾਂ ਨੇ ਪੰਜਾਬ, ਮਤਲਬ ਚੱਕ ਦੋ ਪੰਜਾਬ, ਉਹਨਾਂ ਦੇ ਪਲੇਅਰਾਂ ਦਾ ਮੋਰਲ ਇੰਨਾ ਅੱਪ ਹੋ ਗਿਆ ਕਿ ਇਹ ਉਹਨਾਂ ਨੇ ਸਾਨੂੰ ਜਿੱਤ ਕੇ ਦਿੱਤਾ, ਝੋਲੀ ਦਿੱਤਾ ਅਤੇ ਅੱਜ ਆਪਾਂ ਫਾਈਨਲ ਵੀ ਜ਼ਰੂਰ ਜਿੱਤਾਂਗੇ ਜੀ।
ਸੋ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਵਿੱਚ ਹਾਕੀ ਅੱਗੇ ਵਧ ਰਹੀ ਹੈ ਤੇ ਓਲੰਪੀਅਨ ਸੰਜੀਵ ਕੁਮਾਰ ਜੀ ਵਾਂਗ ਅਸੀਂ ਆਸ ਕਰਦੇ ਕਿ ਇਹਨਾਂ ਵਾਂਗ ਹੋਰ ਵੀ ਖਿਡਾਰੀ ਅੱਗੇ ਆਉਣ ਤੇ ਓਲੰਪਿਕ ਦੇ ਪੱਧਰ ਤੱਕ ਪਹੁੰਚਣ, ਪੰਜਾਬ ਦਾ, ਦੇਸ਼ ਦਾ ਨਾਂ ਰੌਸ਼ਨ ਕਰਨ।
ਇਸ ਚੈਂਪੀਅਨਸ਼ਿਪ ਦੇ ਫਾਈਨਲ ਮੈਚ ਦਾ ਵੇਲਾ ਹੁਣ ਆ ਚੁੱਕਾ ਹੈ ਤੇ ਫਾਈਨਲ ਮੈਚ ਵਿੱਚ ਪਹੁੰਚੀਆਂ ਦੋਵੇਂ ਟੀਮਾਂ, ਯਾਨੀ ਕਿ ਪੰਜਾਬ ਅਤੇ ਉੱਤਰ ਪ੍ਰਦੇਸ਼ ਦੀ ਟੀਮ ਹੁਣ ਫਾਈਨਲ ਮੈਚ ਖੇਡਣ ਦੇ ਲਈ ਤਿਆਰ ਹੈ ਅਤੇ ਦੋਵੇਂ ਟੀਮਾਂ ਫਾਈਨਲ ਤੋਂ ਪਹਿਲਾਂ ਮੈਦਾਨ ਵਿਖੇ ਅਭਿਆਸ ਕਰ ਰਹੀਆਂ ਨੇ, ਵਾਰਮ ਅਪ ਦੀ ਪ੍ਰਕਿਰਿਆ ਵਿੱਚੋਂ ਲੰਘ ਰਹੀਆਂ ਨੇ ਅਤੇ ਨਾਲ ਦੀ ਨਾਲ ਦੋਹਾਂ ਟੀਮਾਂ ਦੇ ਕੋਚ ਵੀ ਇਸ ਫਾਈਨਲ ਮੈਚ ਤੋਂ ਪਹਿਲਾਂ ਟੀਮਾਂ ਦੇ ਅਭਿਆਸ ਦੀ ਨਿਗਰਾਨੀ ਕਰ ਰਹੇ ਨੇ। ਜ਼ਬਰਦਸਤ ਹਾਕੀ ਦਾ ਮੁਜ਼ਾਹਰਾ ਕਰਨ ਤੋਂ ਬਾਅਦ ਫਾਈਨਲ ਵਿੱਚ ਪਹੁੰਚੀਆਂ ਇਹਨਾਂ ਦੋਵਾਂ ਟੀਮਾਂ ਦੇ ਖਿਡਾਰੀ ਕਾਫੀ ਉਤਸ਼ਾਹਿਤ ਲੱਗ ਰਹੇ ਨੇ ਅਤੇ ਫਾਈਨਲ ਮੈਚ ਦੇ ਲਈ ਦੋਵਾਂ ਟੀਮਾਂ ਦੀ ਤਿਆਰੀ ਕਾਫੀ ਮਜ਼ਬੂਤ ਨਜ਼ਰ ਆ ਰਹੀ ਹੈ। ਦੂਜੇ ਬੰਨੇ ਦਰਸ਼ਕਾਂ ਵਿੱਚ ਵੀ ਇਸ ਫਾਈਨਲ ਮੈਚ ਨੂੰ ਲੈ ਕੇ ਕਾਫੀ ਉਤਸ਼ਾਹ ਵੇਖਿਆ ਜਾ ਰਿਹਾ ਹੈ ਅਤੇ ਖਾਸ ਕਰ ਵੱਡੀ ਗਿਣਤੀ ਵਿੱਚ ਨੌਜਵਾਨ ਵਰਗ ਅਤੇ ਹਾਕੀ ਦੀ ਸਿਖਲਾਈ ਲੈ ਰਹੇ ਬੱਚੇ ਵੀ ਇਸ ਫਾਈਨਲ ਮੈਚ ਨੂੰ ਵੇਖਣ ਪਹੁੰਚੇ ਨੇ।
ਲੰਬਾ ਸਕੂਪ ਲੈਫਟ ਆਊਟ ਦੀ ਪੋਜੀਸ਼ਨ ਦੇ ਉੱਪਰ, ਲੇਕਿਨ ਇੰਟਰਸੈਪਟ ਕੀਤਾ ਔਰ ਬੜੀ ਖੂਬਸੂਰਤੀ ਦੇ ਨਾਲ ਪਾਸ ਕੀਤਾ। ਦੋ ਖਿਡਾਰੀਆਂ ਨੂੰ ਚਕਮਾ ਦੇ ਕੇ ਅੱਗੇ ਵਧਦੇ ਹੋਏ, ਲੇਕਿਨ ਇੰਟਰਸੈਪਟ ਕੀਤਾ ਗਿਆ ਔਰ ਗੇਂਦ ਇਸ ਵੇਲੇ ਪੰਜਾਬ ਦੇ ਖਿਡਾਰੀਆਂ ਦੇ ਕੋਲ ਔਰ ਅਜੇ ਤੱਕ ਕੋਈ ਖਾਸ ਮੂਵ ਦਿਖਾਈ ਨਹੀਂ ਦਿੱਤੀ ਪਹਿਲੇ ਕੁਆਟਰ ਦੇ ਵਿੱਚ, ਜਦਕਿ ਪੰਜਾਬ ਦਾ ਹਮਲਾ 25 ਗਜ਼ ਦੀ ਰੇਖਾ ਨੂੰ ਪਾਰ ਕਰਦੇ ਹੋਏ ਔਰ ਇਹ ਪੈਨਲਟੀ ਕਾਰਨਰ, ਪਹਿਲਾ ਪੈਨਲਟੀ ਕਾਰਨਰ ਪੰਜਾਬ ਦੇ ਹੱਕ ਦੇ ਵਿੱਚ ਔਰ ਦੇਖਣਾ ਹੈ ਕਿ ਇਸ ਪੈਨਲਟੀ ਕਾਰਨਰ ਦਾ ਪੰਜਾਬ ਲਾਭ ਉਠਾ ਪਾਉਂਦਾ ਹੈ ਕਿ ਨਹੀਂ, ਜਦਕਿ ਗੇਂਦ ਨੂੰ ਪੁਸ਼ ਕਰਨ ਦੇ ਲਈ ਤਿਆਰ। ਗੇਂਦ ਨੂੰ ਪੁਸ਼ ਕੀਤਾ, ਰੋਕਿਆ ਔਰ ਡਰੈਗ ਫਲਿਕ ਦੁਆਰਾ ਗੋਲਕੀਪਰ ਨੇ ਬਹੁਤ ਹੀ ਚਤੁਰਾਈ ਦੇ ਨਾਲ ਔਰ ਬਹੁਤ ਹੀ ਸੁੰਦਰ ਗੋਲ ਤੇ ਖਾਤਾ ਖੋਲ੍ਹ ਲਿਆ ਪੰਜਾਬ ਨੇ। ਪੈਨਲਟੀ ਕਾਰਨਰ ਦੁਆਰਾ ਗੋਲ ਕਰਕੇ 0 ਦੇ ਮੁਕਾਬਲੇ ਦੇ ਵਿੱਚ ਇੱਕ ਗੋਲ ਨਾਲੋਂ ਪੰਜਾਬ ਅੱਗੇ। ਤੋਂ ਪਹਿਲਾ ਕੁਆਟਰ ਖਤਮ ਹੋਣ ਦੇ ਵਿੱਚ ਤਕਰੀਬਨ ਤਕਰੀਬਨ 1 ਮਿੰਟ ਦੀ ਖੇਲ ਬਾਕੀ ਹੈ ਔਰ ਪੰਜਾਬ ਦੀ ਟੀਮ ਨੂੰ ਪਹਿਲਾ ਪੈਨਲਟੀ ਕਾਰਨਰ ਮਿਲਿਆ ਸੀ ਔਰ ਪਹਿਲਾ ਪੈਨਲਟੀ ਕਾਰਨਰ ਦੇ ਵਿੱਚ ਰਿਬਾਊਂਡ ਦਾ ਗੋਲ ਕਰ ਦਿੱਤਾ ਸੀ ਸੁਖਵਿੰਦਰ ਸਿੰਘ ਨੇ। ਤੋ ਇਸ ਤਰ੍ਹਾਂ ਨਾਲ ਪੰਜਾਬ 0 ਦੇ ਮੁਕਾਬਲੇ ਦੇ ਵਿੱਚ ਇੱਕ ਗੋਲ ਨਾਲੋਂ ਲੀਡ ਕਰਦਾ ਹੋਇਆ ਪਹਿਲੇ ਕੁਆਟਰ ਦੇ ਵਿੱਚ। ਔਰ ਹਮਲੇ ਜ਼ਰੂਰ ਕੀਤੇ ਯੂਪੀ ਦੀ ਟੀਮ ਨੇ, ਲੇਕਿਨ ਰਕਸ਼ਾ ਪੰਕਤੀ ਨੇ ਬਹੁਤ ਹੀ ਸਫਾਈ ਦੇ ਨਾਲ ਪਿਛਾੜ ਦਿੱਤੇ ਗਏ। ਤੋ ਇਸ ਵੇਲੇ ਗੇਂਦ ਹੈ ਯੂਪੀ ਦੇ ਸੈਂਟਰ ਫਾਰਵਰਡ ਕੋਲ। ਗੇਂਦ ਲੈਫਟ ਹੈਂਡ ਦੀ ਪੋਜੀਸ਼ਨ ਦੇ ਉੱਪਰ ਡ੍ਰਿਬਲ ਕਰਦੇ ਹੋਏ ਲੰਬਾ ਸਕੂਪ ਦਿੱਤਾ, ਲੇਕਿਨ ਗਲਤ ਤਰੀਕੇ ਦੇ ਨਾਲ ਰੋਕਿਆ ਗਿਆ, ਜਿਸ ਕਰਕੇ ਰੈਫਰੀ ਨੇ ਬਰਦਾਸ਼ਤ ਨਹੀਂ ਕੀਤਾ ਔਰ ਫਾਉਲ ਦੇ ਦਿੱਤਾ ਗਿਆ।
ਸੁਰਜੀਤ ਹਾਕੀ ਸਟੇਡੀਅਮ ਜਲੰਧਰ ਵਿਖੇ ਅਸੀਂ ਮੌਜੂਦ ਹਾਂ, ਜਿੱਥੇ 14ਵੇਂ ਪੁਰਸ਼ ਜੂਨੀਅਰ ਹਾਕੀ ਟੂਰਨਾਮੈਂਟ ਦੇ ਮੁਕਾਬਲੇ ਚੱਲ ਰਹੇ ਨੇ। ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਹੋਇਆ ਅਤੇ ਸ਼ਾਨਦਾਰ ਮੁਕਾਬਲੇ ਫਾਈਨਲ ਦਿਨ ਦੇ ਵੀ ਇਸ ਵੇਲੇ ਚੱਲ ਰਹੇ ਨੇ ਤੇ ਇਸ ਵੇਲੇ ਸਾਡੇ ਨਾਲ ਇਸ ਮੁਕਾਬਲੇ ਸੰਬੰਧੀ, ਪੂਰੇ ਆਯੋਜਨ ਸੰਬੰਧੀ ਗੱਲ ਕਰਨ ਲਈ ਮੌਜੂਦ ਨੇ ਨਿਤਿਨ ਕੋਹਲੀ ਜੀ, ਜੋ ਕਿ ਹਾਕੀ ਪੰਜਾਬ ਦੇ ਮੁਖੀ ਨੇ, ਬਹੁਤ ਅਹਿਮ ਜ਼ਿੰਮੇਵਾਰੀ ਨਿਭਾ ਰਹੇ ਨੇ। ਸਭ ਤੋਂ ਪਹਿਲਾਂ ਤੁਹਾਡੇ ਤੋਂ ਇਸ ਆਯੋਜਨ ਬਾਰੇ ਜਾਣਨਾ ਚਾਹਾਂਗੇ। ਕਾਫੀ ਵੱਡਾ ਆਯੋਜਨ ਹਾਕੀ ਪੰਜਾਬ ਨੂੰ ਮਿਲਿਆ, ਬੜੇ ਮਾਣ ਵਾਲੀ ਗੱਲ ਹੈ। ਸੋ ਕਿਵੇਂ ਦਾ ਤੁਹਾਡੀ ਨਜ਼ਰ ਵਿੱਚ ਆਯੋਜਨ ਕਿਵੇਂ ਦਾ ਰਿਹਾ ਹੁਣ ਤਾਈਂ?
ਜੀ। ਪਹਿਲਾਂ ਤਾਂ thank you ਤੁਹਾਡਾ ਬਹੁਤ ਬਹੁਤ, DD Punjabi cover ਕਰਨ ਆਏ ਹੋ ਸਪੈਸ਼ਲੀ ਹਾਕੀ ਦੇ, ਇਸ ਬੜੀ ਵਧੀਆ ਗੱਲ ਹੈ।
ਜੀ।
ਬੇਸਿਕਲੀ ਇਹ ਸਾਨੂੰ ਸਮਝ ਲਓ 18 ਸਾਲ ਬਾਅਦ ਪੰਜਾਬ ਨੂੰ ਕੋਈ ਨੈਸ਼ਨਲ ਮਿਲੀ ਹੈ।
ਜੀ।
18 ਸਾਲਾਂ ਬਾਅਦ ਮਿਲਣਾ ਪੰਜਾਬ ਲਈ ਨੈਸ਼ਨਲੀ ਬੜੀ ਵੱਡੀ ਗੱਲ ਸੀ।
ਬਹੁਤ ਵੱਡੀ ਗੱਲ ਜੀ।
ਦੋ ਵਾਰੀ ਓਲੰਪਿਕ ਮੈਡਲ ਆਏ, ਦੋਨੋਂ ਵਾਰੀ 8 ਮੁੰਡੇ ਤੇ 10 ਮੁੰਡੇ ਪੰਜਾਬ ਦੇ ਸੀ, ਪਰ ਪੰਜਾਬ 'ਚ ਨੈਸ਼ਨਲ ਕਦੀ ਨਹੀਂ ਹੋਈ।
ਜੀ। ਜੀ।
18 ਸਾਲਾਂ ਬਾਅਦ ਸਾਨੂੰ ਇਹ ਮਿਲੀ ਹੈ ਤੇ ਬਹੁਤ ਅੱਛਾ ਟੂਰਨਾਮੈਂਟ ਆਰਗੇਨਾਈਜ਼ ਹੋਇਆ।
ਜੀ।
29 ਟੀਮਾਂ ਡਿਫਰੈਂਟ ਸਟੇਟਸ ਦੀਆਂ ਆਈਆਂ ਸੀ ਤੇ ਲੱਕੀਲੀ ਅੱਜ ਦੇਖੋ ਪੰਜਾਬ 'ਚ ਹੋਣ ਕਰਕੇ ਪੰਜਾਬ ਦੀ ਟੀਮ ਫਾਈਨਲ ਵੀ ਖੇਲ ਰਹੀ ਹੈ।
ਜੀ।
ਸੋ ਆਉਣ ਵਾਲੇ ਸਮੇਂ ਦੌਰਾਨ ਵੀ ਉਪਰਾਲੇ ਜਾਰੀ ਰਹਿਣਗੇ ਜੀ?
ਹਾਂਜੀ, ਅਸੀਂ ਹੁਣ ਡਿਸਟ੍ਰਿਕਟ ਵਾਈਜ਼ ਸਾਰੀਆਂ ਐਸੋਸੀਏਸ਼ਨਾਂ ਸਾਡੀਆਂ ਬਣ ਗਈਆਂ, ਹੁਣ ਉਹਨਾਂ ਨੂੰ ਗਰਾਊਂਡ ਲੈਵਲ ਤੋਂ, ਗਰਾਸ ਰੂਟ ਲੈਵਲ ਤੋਂ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਨੂੰ ਇਕਵਿਪਮੈਂਟ ਵੀ ਦੇ ਰਹੇ ਹਾਂ, ਕੈਂਪਸ ਵੀ ਲਗਾ ਰਹੇ ਹਾਂ, ਫਾਈਨੈਂਸ਼ੀਅਲ ਏਡ ਵੀ ਦੇ ਰਹੇ ਹਾਂ, ਜਿਹੜੀ ਕਿ ਅੱਗੇ ਪੰਜਾਬ ਹਾਕੀ 'ਚ ਨਹੀਂ ਮਿਲਦੀ ਸੀ।
ਜੀ। ਜੀ। ਨਹੀਂ ਮਿਲਦੀ ਸੀ।
ਜੀ।
ਸੋ ਬਹੁਤ ਅਹਿਮ ਜ਼ਿੰਮੇਵਾਰੀ ਨਿਭਾ ਰਹੇ ਨੇ, ਜਿਵੇਂ ਕਿ ਇਹਨਾਂ ਨੇ ਦੱਸਿਆ, ਤੇ ਭਵਿੱਖ ਨੂੰ ਲੈ ਕੇ ਬਹੁਤ ਵੱਡਾ ਰੋਲ ਇਹਨਾਂ ਦਾ ਹੋਵੇਗਾ, ਹਾਕੀ ਪੰਜਾਬ ਦਾ ਹੋਵੇਗਾ। ਅਸੀਂ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ, ਇਸੇ ਤਰ੍ਹਾਂ ਅੱਗੇ ਵਧਦੇ ਰਹੋ, Punjab the hockey ਨੂੰ, ਦੇਸ਼ ਦੀ ਹਾਕੀ ਨੂੰ ਨਵੀਆਂ ਬੁਲੰਦੀਆਂ ਤੇ ਲਿਜਾਣ ਲਈ ਜੀ।
Thank you, thank you, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
Thank you, thank you, thank.
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਸੁਰਜੀਤ ਹਾਕੀ ਸਟੇਡੀਅਮ ਜਲੰਧਰ ਦੇ ਵਿੱਚ ਜੂਨੀਅਰ ਨੈਸ਼ਨਲ ਹਾਕੀ ਟੂਰਨਾਮੈਂਟ ਖੇਲਿਆ ਗਿਆ ਔਰ ਉਸ ਦੇ ਵਿੱਚ ਫਾਈਨਲ ਮੁਕਾਬਲਾ ਉੱਤਰ ਪ੍ਰਦੇਸ਼ ਔਰ ਪੰਜਾਬ ਦੀਆਂ ਟੀਮਾਂ ਦੇ ਦਰਮਿਆਨ ਖੇਲਿਆ ਗਿਆ ਔਰ ਦੋਨੋਂ ਹੀ ਟੀਮਾਂ ਨੇ ਬਹੁਤ ਹੀ ਅੱਛਾ ਖੇਲ ਦਾ ਪ੍ਰਦਰਸ਼ਨ ਕੀਤਾ ਔਰ 3-3 ਦੀ ਬਰਾਬਰੀ ਦੇ ਉੱਪਰ ਮੈਚ ਜਿਹੜਾ ਉਹ ਬਰਾਬਰ ਰਿਹਾ ਔਰ ਪੈਨਲਟੀ ਸ਼ੂਟ ਦੁਆਰਾ ਜਿਹੜਾ ਫੈਸਲਾ ਜਿਹੜਾ ਉਹ ਕੀਤਾ ਗਿਆ। ਤੋਂ ਪਹਿਲੇ ਯੂਪੀ ਦਾ ਖਿਡਾਰੀ ਫਾਹਿਦ ਬੜੀ ਤੇਜ਼ੀ ਦੇ ਨਾਲ ਡ੍ਰਿਬਲ ਕਰਦਾ ਹੋਇਆ ਔਰ ਇਸ ਦੇ ਨਾਲ ਹੀ ਇਹ ਪੰਜਾਬ ਦਾ ਖਿਡਾਰੀ ਬੜੀ ਤੇਜ਼ੀ ਦੇ ਨਾਲ ਬਰਾਬਰ ਗੋਲਕੀਪਰ ਆਪਣਾ ਬਚਾਅ ਕਰਦਾ ਹੈ, ਲੇਕਿਨ ਬਚਾ ਨਹੀਂ ਪਾਇਆ ਔਰ ਯੂਪੀ ਦੇ ਖਿਡਾਰੀ ਨੇ ਇਹ ਗੋਲ ਕਰ ਦਿੱਤਾ। ਔਰ ਇਹ ਪੰਜਾਬ ਦਾ ਖਿਡਾਰੀ ਬੜੀ ਤੇਜ਼ੀ ਦੇ ਨਾਲ ਡ੍ਰਿਬਲ ਕਰਦਾ ਹੋਇਆ ਔਰ ਇਸ ਤਰ੍ਹਾਂ ਨਾਲ ਯੂਪੀ ਦਾ ਖਿਡਾਰੀ ਨੇ ਇਹ ਗੋਲ ਕਰ ਦਿੱਤਾ। ਤਾਂ ਪੰਜਾਬ ਦਾ ਖਿਡਾਰੀ ਬੜੀ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਔਰ ਰਿਵਰਸ ਫਲਿਕ ਨਾਲ ਗੋਲ ਕਰਨਾ ਚਾਹੁੰਦਾ, ਡੌਜ ਕਰਕੇ ਤੇ ਗੋਲ ਕਰ ਦਿੱਤਾ ਗਿਆ। ਇਹ ਪੰਜਾਬ ਦਾ ਖਿਡਾਰੀ ਪੈਨਲਟੀ ਸ਼ੂਟ ਆਊਟ ਦੁਆਰਾ ਔਰ ਬਰਾਬਰ ਕੋਸ਼ਿਸ਼ ਕਰਦਾ ਹੋਇਆ ਗੋਲਕੀਪਰ, ਲੇਕਿਨ ਬਚਾ ਨਹੀਂ ਕਰ ਪਾਇਆ। ਤੋ ਇਸ ਤਰ੍ਹਾਂ ਨਾਲ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਇਹ ਜਿਹੜਾ ਪੈਨਲਟੀ ਸ਼ੂਟ ਆਊਟ ਜਿਹੜਾ ਮੁਕਾਬਲੇ ਦੇ ਉੱਪਰ ਔਰ ਇਸ ਦਾ ਜਿਹੜਾ ਕਿ ਫਾਈਨਲ ਮੁਕਾਬਲਾ ਜਿਹੜਾ ਉਹ ਪੰਜਾਬ ਇਸ ਦਾ ਵਿਨਰ ਰਿਹਾ। ਤੋ ਇਸ ਦੇ ਨਾਲ ਪੰਜਾਬ ਨੇ ਇਹ ਜੂਨੀਅਰ ਨੈਸ਼ਨਲ ਚੈਂਪੀਅਨਸ਼ਿਪ ਜੋ ਕਿ ਸੁਰਜੀਤ ਹਾਕੀ ਸਟੇਡੀਅਮ ਜਲੰਧਰ ਦੇ ਵਿੱਚ ਖੇਲੀ ਗਈ ਔਰ ਬਹੁਤ ਹੀ ਖੁਸ਼ੀ ਦੀ ਮੁਦਰਾ ਵਿੱਚ ਪੰਜਾਬ ਦੇ ਖਿਡਾਰੀ ਔਰ ਖੂਬਸੂਰਤ ਟਰੋਫੀ ਜਿਹੜੀ ਕਿ ਪ੍ਰਬੰਧਕਾਂ ਦੀ ਨਾ ਰਹੀ, ਇਹ ਹੁਣ ਟੀਮ ਦੇ ਨਾਲ ਜਾਏਗੀ।
ਸੋ ਇੱਕ ਬਹੁਤ ਹੀ ਸੰਘਰਸ਼ ਭਰਪੂਰ ਅਤੇ ਰੋਮਾਂਚਕ ਫਾਈਨਲ ਮੈਚ ਤੋਂ ਬਾਅਦ 14ਵੀਂ ਪੁਰਸ਼ ਜੂਨੀਅਰ ਹਾਕੀ ਮੈਨਸ ਚੈਂਪੀਅਨਸ਼ਿਪ ਦਾ ਖਿਤਾਬ ਪੰਜਾਬ ਦੀ ਟੀਮ ਨੇ ਜਿੱਤਿਆ। ਪੰਜਾਬ ਦੀ ਟੀਮ ਵੀ ਇਸ ਵੇਲੇ ਸਾਡੇ ਨਾਲ ਹੈ ਤੇ ਟੀਮ ਦੇ ਕੋਚ ਅਵਤਾਰ ਸਿੰਘ ਸੰਘਾ, ਜਿਨ੍ਹਾਂ ਨੂੰ ਪਿੰਕਾ ਦੇ ਨਾਂ ਤੋਂ ਵੀ ਜਾਣਿਆ ਜਾਂਦਾ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਟੀਮ ਦੀ ਜਿੱਤ ਸੰਬੰਧੀ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਜੀ ਇਸ ਜਿੱਤ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਜੀ, ਪੂਰੇ ਪੰਜਾਬ ਨੂੰ ਇਸ ਚੀਜ਼ ਦੀ ਵਧਾਈਆਂ ਕਿ ਇਹਦੇ ਵਿੱਚ ਬਹੁਤ ਚਿਰਾਂ ਬਾਅਦ ਜਿਹੜੀ ਨੈਸ਼ਨਲ ਇੱਥੇ ਪੰਜਾਬ ਦੇ ਵਿੱਚ ਉਹ ਤੇ ਅਸੀਂ ਇਸ ਨੂੰ ਜਿੱਤਿਆ ਹੈਗਾ।
ਜੀ।
ਇਸ ਲਈ ਸਾਰੇ ਪੂਰੇ ਪੰਜਾਬ ਨੂੰ, ਪੂਰੇ ਹਾਕੀ ਪੰਜਾਬ ਨੂੰ ਇਸ ਦੀਆਂ ਵਧਾਈਆਂ ਬਹੁਤ ਬਹੁਤ।
ਇਸ ਜਿੱਤ ਦੇ ਬਾਰੇ ਕੀ ਕਹਿਣਾ ਚਾਹੋਗੇ? ਮੈਚ ਜੋ ਬੜਾ ਰੋਮਾਂਚਕ ਸਾਬਤ ਹੋਇਆ, ਸੈਮੀਫਾਈਨਲ ਵਾਂਗ ਇਹ ਵੀ ਬਿਲਕੁਲ ਅਖੀਰਲੇ ਪਲਾਂ ਤੱਕ ਗਿਆ, ਉਸ ਜਿੱਤ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਇੱਕ ਬਹੁਤ ਹੀ ਜਿਹੜਾ ਸੈਮੀਫਾਈਨਲ ਮੈਚ ਹੋਇਆ ਸੀ, ਉਹ ਬਹੁਤ ਵਧੀਆ ਹੋਇਆ ਸੀ। ਅਸੀਂ ਡਾਊਨ ਹੋ ਕੇ ਫੇਰ ਜਿੱਤੇ ਸੀ।
ਜੀ
ਇਹ 'ਚ ਅਸੀਂ ਲੀਡ ਲੈ ਕੇ ਫੇਰ ਅਸੀਂ ਬਰਾਬਰ ਆ ਕੇ ਫੇਰ ਜਿੱਤੇ ਹਾਂ। ਪਰ ਦੋਨੋਂ ਚੀਜ਼ਾਂ 'ਚ ਮੈਚ ਜਿਹੜੇ ਸੀਗੇ, ਹਾਕੀ ਬਹੁਤ ਵਧੀਆ ਖੇਡੀ ਗਈ ਆ।
ਜੀ
ਔਰ ਇਹ ਗਾਂਹ ਆਉਣ ਵਾਲਾ ਇਹ ਭਵਿੱਖ ਆ ਇੰਡੀਆ ਦਾ। ਇਹ ਬੱਚੇ ਇੱਥੋਂ ਸਿਲੈਕਟ ਹੋਣਗੇ, ਗਾਂਹ ਜਾ ਕੇ ਇੰਡੀਆ ਵੱਲੋਂ ਖੇਡਣਗੇ।
ਇਸ ਮੈਚ ਦੌਰਾਨ ਲੰਮੇ ਸਮੇਂ ਤੱਕ ਤਾਂ ਆਪਣੀ ਟੀਮ ਜਿਹੜੀ ਤੁਹਾਡੀ ਲੀਡ ਕਰ ਰਹੀ ਸੀ, ਅਗੇਤ ਵਿੱਚ ਸੀ, ਤੇ ਉਸ ਦੇ ਬਾਅਦ ਜਿਹੜਾ ਮੈਚ ਫਸਿਆ ਤੇ ਪੈਨਲਟੀ ਸ਼ੂਟ ਆਊਟ ਜ਼ਰੀਏ ਫੈਸਲਾ ਹੋਇਆ, ਉਸ ਪਲ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਰੱਖਿਆਤਮਕ ਤੌਰ ਤੇ ਟੀਮ ਕੋਲੋਂ ਕੁਝ ਗਲਤੀਆਂ ਹੋਈਆਂ?
ਦੇਖੋ, ਹੁੰਦਾ ਆ, ਜਦੋਂ ਪਲੇਅਰ ਥੱਕਦੇ ਆ ਜਾਂ ਉਹਨਾਂ ਤੋਂ ਗਲਤੀਆਂ ਹੁੰਦੀਆਂ ਆ।
ਜੀ
ਬਾਹਰੋਂ ਤਾਂ ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਵੀ ਗੋਲ ਨਾ ਉਤਰੇ, ਪਰ ਜਦ ਵਿੱਚ ਪਲੇਅਰ ਖੇਡਦੇ ਆ, ਥੋੜ੍ਹੀਆਂ ਬਹੁਤ ਗਲਤੀਆਂ ਹੁੰਦੀਆਂ।
ਜੀ
ਉਹਦਾ ਗਲਤੀਆਂ ਦਾ ਨਤੀਜਾ ਇਹ ਹੁੰਦਾ ਕਿ ਗੋਲ ਹੁੰਦਾ ਆ। ਦੂਜਾ ਪ੍ਰੈਸ਼ਰ ਹੁੰਦਾ ਬੱਚਿਆਂ ਤੇ, ਤੇ ਇਹਦੇ ਕਰਕੇ ਹੁੰਦਾ ਆ।
ਜੀ
ਬਾਕੀ ਹਾਰਨਾ ਤਾਂ ਕੋਈ ਨਹੀਂ ਚਾਹੁੰਦਾ, ਹਰੇਕ ਆਦਮੀ ਜਿੱਤਣਾ ਹੀ ਚਾਹੁੰਦਾ ਹੈ ਜੀ।
ਸੋ ਹਾਕੀ ਦੀ ਖੇਡ ਦੀ ਆਪਾਂ ਗੱਲ ਕੀਤੀ, ਪੰਜਾਬ ਦੀ ਟੀਮ ਨੇ ਜਿੱਤ ਹਾਸਲ ਕੀਤੀ। ਇੱਕ ਵਾਰ ਫਿਰ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ।
ਮੈਂ ਤੁਹਾਨੂੰ ਹੋਰ ਦੱਸਦਾ, ਐਜ਼ ਏ ਕੋਚ ਇਹ ਮੇਰਾ ਪੰਜਵਾਂ ਗੋਲਡ ਮੈਡਲ ਹੈ ਜੀ।
ਜੀ ਜੀ
ਇਹ ਤੋਂ ਪਹਿਲਾਂ ਚਾਰ ਵਾਰ ਜਿੱਤ ਚੁੱਕੇ ਸੀਗੇ, ਇਹ ਪੰਜਵਾਂ ਮੈਡਲ ਹੈ ਜੀ।
ਜੀ ਜੀ ਤੁਹਾਨੂੰ ਇੱਕ ਵਾਰ ਫਿਰ ਨਵੇਂ ਸਿਰੇ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਜੂਨੀਅਰ ਚੈਂਪੀਅਨਸ਼ਿਪ ਦਾ ਖਿਤਾਬ ਜੇਤੂ ਪੰਜਾਬ ਦੀ ਟੀਮ ਦੇ ਕਪਤਾਨ ਇਸ ਵੇਲੇ ਸਾਡੇ ਨਾਲ ਨੇ। ਇਸ ਜਿੱਤ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ।
Thank you sir, thank you sir. Sir, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਰ, ਕਿਉਂਕਿ ਅੱਜ ਜਿਹੜਾ ਮੈਡਲ ਆਇਆ ਨਾ ਸਰ, ਪੰਜਾਬ ਦਾ ਗੋਲਡ ਮੈਡਲ ਸਰ, ਪੰਜਾਬ ਦਾ ਮੈਡਲ ਆਇਆ ਜੂਨੀਅਰ ਨੈਸ਼ਨਲ 'ਚ ਸਰ।
ਜੀ
ਇਹ 14th national ਹੈ ਤੇ ਪੰਜਾਬ ਦਾ 5 ਜਾਂ 6 ਸਾਲ ਬਾਅਦ ਸਰ ਜੂਨੀਅਰ 'ਚ ਮੈਡਲ ਆਇਆ ਵਾ।
ਜੀ ਹੁਣ ਬਾਹਰੋਂ ਜਦੋਂ ਵੀ ਮੈਚ ਵੇਖ ਰਹੇ ਸੀ ਤਾਂ ਮੈਚ ਬੜਾ ਰੋਮਾਂਚਕ ਫਸਵਾਂ ਸੀਗਾ, ਸਾਰੇ ਦਰਸ਼ਕ ਵੀ ਮੈਚ ਦੇ ਵਿੱਚ ਖੁੱਭੇ ਹੋਏ ਸੀ, ਤੁਸੀਂ ਵਿੱਚ ਖੇਡ ਰਹੇ ਸੀ, ਤੁਹਾਡਾ ਕੀ ਤਜਰਬਾ ਰਿਹਾ ਇਸ ਮੈਚ ਦਾ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਰ। ਹਾਂਜੀ ਸਰ, ਪੂਰਾ ਇੰਜੋਇਮੈਂਟ ਕੀਤਾ ਸੀ, ਪੂਰਾ ਇੰਜੋਏ ਕੀਤਾ ਗੇਮ ਨੂੰ। ਬਹੁਤ ਵਧੀਆ ਮੈਚ ਸੀ ਸਰ, ਪ੍ਰੈਸ਼ਰਾਈਜ਼ ਮੈਚ ਸੀ, ਪਰ ਬਹੁਤ ਵਧੀਆ ਖੇਡੇ ਸਾਰੇ, ਸਾਰੀ ਟੀਮ ਬਹੁਤ ਵਧੀਆ ਖੇਡੀ, 18 ਦੇ 18 ਬਹੁਤ ਵਧੀਆ ਖੇਡੇ ਸਰ।
ਫਿਰ ਵੀ ਬਹੁਤ ਵਧੀਆ ਮੁਕਾਬਲਾ ਖੇਡਿਆ, ਹਾਰ ਜਿੱਤ ਤੋਂ ਅੱਗੇ ਵੱਧ ਕੇ ਜੇ ਆਪਾਂ ਸੋਚੀਏ ਤਾਂ ਬਹੁਤ ਵੱਡਾ ਤਜਰਬਾ ਤੁਹਾਡੇ ਲਈ ਵੀ ਹਾਸਲ ਹੋਇਆ। ਸਾਰੀ ਟੀਮ ਦੇ ਲਈ ਇੱਕ ਵਾਰ ਫਿਰ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਅੱਗੇ ਲਈ ਸ਼ੁਭ ਕਾਮਨਾਵਾਂ।
Thank you sir, thank you.
ਸੋ ਅੱਜ ਦਾ ਇਹ ਖੇਡ ਸੰਸਾਰ ਪ੍ਰੋਗਰਾਮ ਦਾ ਬਹੁਤ ਹੀ ਵਿਸ਼ੇਸ਼ ਅੰਕ ਤੁਹਾਡੇ ਤੱਕ ਪਹੁੰਚਾਇਆ ਗਿਆ ਜਲੰਧਰ ਦੇ ਓਲੰਪੀਅਨ ਸੁਰਜੀਤ ਹਾਕੀ ਸਟੇਡੀਅਮ ਤੋਂ, ਜਿੱਥੇ ਕਿ 14ਵੀਂ ਪੁਰਸ਼ ਹਾਕੀ ਚੈਂਪੀਅਨਸ਼ਿਪ ਦੇ ਮੁਕਾਬਲੇ, ਫਾਈਨਲ ਮੁਕਾਬਲੇ ਆਪਣੇ ਅੰਜਾਮ ਤੱਕ ਪਹੁੰਚੇ। ਪੰਜਾਬ ਦੀ ਟੀਮ ਜੇਤੂ ਬਣੀ ਹੈ ਫਾਈਨਲ ਵਿੱਚ ਉੱਤਰ ਪ੍ਰਦੇਸ਼ ਨੂੰ ਇੱਕ ਰੋਮਾਂਚਕ ਮੁਕਾਬਲੇ ਵਿੱਚ ਹਰਾ ਕੇ। ਤੇ ਇਸ ਆਯੋਜਨ ਦੇ ਨਾਲ ਜੁੜਦੇ ਸਾਰੇ ਪਹਿਲੂ ਅਸੀਂ ਤੁਹਾਡੇ ਲਈ ਪੇਸ਼ ਕੀਤੇ ਅੱਜ ਦੇ ਇਸ ਪ੍ਰੋਗਰਾਮ ਜ਼ਰੀਏ। ਆਸ ਕਰਦੇ ਹਾਂ ਕਿ ਅੱਜ ਦਾ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਖਾਸ ਕਰ ਹਾਕੀ ਸੰਬੰਧੀ ਇਸ ਵਿਸ਼ੇਸ਼ ਜਾਣਕਾਰੀ ਅਤੇ ਪੇਸ਼ਕਾਰੀ ਤੋਂ ਆਪ ਸਭ ਨੂੰ ਜ਼ਰੂਰ ਲਾਹਾ ਹੋਵੇਗਾ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।